ਗੁਰੂ ਪਿਆਰਿਓ, ਹਰ ਇੱਕ ਮਾਂ-ਬਾਪ ਦੀ ਰੀਝ ਹੁੰਦੀ ਹੈ ਕਿ ਉਸ ਦੀ ਔਲਾਦ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇ ਤੇ ਕੁਝ ਕਮਾਉਣ ਲੱਗ ਜਾਵੇ। ਇਸੇ ਤਰ੍ਹਾਂ Guru Nanak Dev ji ਦੇ ਪਿਤਾ ਮਹਿਤਾ ਕਾਲੂ ਜੀ ਗੁਰੂ ਜੀ ਦੀ ਬਹੁਤ ਚਿੰਤਾ ਕਰਦੇ ਸਨ, ਕਿਉਂਕਿ ਗੁਰੂ ਜੀ ਕੋਈ ਕੰਮ-ਕਾਰ ਨਹੀਂ ਕਰਦੇ ਸਨ। ਮਹਿਤਾ ਕਾਲੂ ਜੀ ਦੀ ਚਿੰਤਾ ਨੂੰ ਦੇਖਦਿਆਂ ਰਾਏ ਬੁਲਾਰ ਨੇ ਕਾਲੂ ਜੀ ਨੂੰ ਸਲਾਹ ਦਿੱਤੀ ਕਿ ਨਾਨਕ ਨੂੰ ਉਸ ਦੀ ਭੈਣ ਬੀਬੀ ਨਾਨਕੀ ਜੀ ਕੋਲ ਭੇਜ ਦਿੱਤਾ ਜਾਵੇ, ਕਿਉਂਕਿ ਬੀਬੀ ਨਾਨਕੀ ਜੀ ਦੇ ਪਤੀ ਜੈ ਰਾਮ ਜੀ ਸੁਲਤਾਨਪੁਰ ਵਿੱਚ ਨਵਾਬ ਦੌਲਤ ਖਾਂ ਦੀ ਜੰਜੀਰ ਦੇ ਵਜ਼ੀਰ ਸਨ ਤੇ ਉਹ ਆਪੀ ਕਿਸੇ ਨਾ ਕਿਸੇ ਪਾਸੇ ਨਾਨਕ ਜੀ ਨੂੰ ਨੌਕਰੀ ਲਗਵਾ ਦੇਣਗੇ। ਪਿਤਾ ਮਹਿਤਾ ਕਾਲੂ ਜੀ ਨੂੰ ਰਾਏ ਬੁਲਾਰ ਦੀ ਸਲਾਹ ਚੰਗੀ ਲੱਗੀ ਤੇ ਉਹਨਾਂ ਨੇ Guru Nanak Dev ji ਨੂੰ ਸੁਲਤਾਨਪੁਰ ਵਿਖੇ ਬੀਬੀ ਨਾਨਕੀ ਜੀ ਕੋਲ ਭੇਜ ਦਿੱਤਾ। ਗੁਰੂ ਜੀ ਦੀ ਭੈਣ ਦੇ ਪਤੀ ਭਾਈ ਜੈ ਰਾਮ ਜੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਇੱਥੇ ਨੌਕਰੀ ਵਾਸਤੇ ਆਏ ਹਨ, ਤਾਂ ਉਹਨਾਂ ਨੇ ਗੁਰੂ ਜੀ ਨੂੰ ਨਵਾਬ ਦੌਲਤ ਖਾਂ ਦੇ ਨਾਲ ਮਿਲਵਾਇਆ। ਨਵਾਬ ਦੌਲਤ ਖਾਂ ਨੂੰ ਜਦੋਂ ਪਤਾ ਲੱਗਾ ਕਿ ਨਾਨਕ ਜੀ ਫਾਰਸੀ ਭਾਸ਼ਾ ਜਾਣਦੇ ਹਨ ਤੇ ਉਹਨਾਂ ਨੂੰ ਹਿਸਾਬ-ਕਿਤਾਬ ਵੀ ਕਰਨਾ ਆਉਂਦਾ ਹੈ, ਤਾਂ ਉਹਨਾਂ ਨੇ ਗੁਰੂ ਜੀ ਨੂੰ ਆਪਣੇ ਮੋਦੀਖਾਨੇ ਵਿੱਚ ਮੋਦੀ ਦੀ ਨੌਕਰੀ 'ਤੇ ਰੱਖ ਲਿਆ। Guru Nanak Dev ji ਨੇ ਬੜੀ ਹੀ ਇਮਾਨਦਾਰੀ ਦੇ ਨਾਲ ਮੋਦੀਖਾਨੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਜੀ ਜਦੋਂ ਵੀ ਕਿਸੇ ਨੂੰ ਸੌਦਾ ਪੱਤਾ ਦਿੰਦੇ ਸਨ ਤਾਂ ਉਹ ਵੱਧ ਹੀ ਤੋਲ ਕੇ ਦਿੰਦੇ ਸਨ, ਜਿਸ ਕਰਕੇ ਉਹਨਾਂ ਦੀ ਦੁਕਾਨ ਉੱਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਭੀੜ ਹੋਣੀ ਸ਼ੁਰੂ ਹੋ ਗਈ ਤੇ ਕਦੀ-ਕਦੀ Guru Nanak Dev ji ਦੇ ਕੋਲ ਫ਼ਕੀਰ ਆ ਜਾਂਦੇ ਸਨ ਤੇ ਗੁਰੂ ਜੀ ਉਹਨਾਂ ਨੂੰ ਵੀ ਭੋਜਨ ਛਕਾਉਂਦੇ ਸਨ। ਕੁਝ ਦਿਨਾਂ ਦੇ ਬਾਅਦ ਕਿਸੇ ਚੁਗਲਖੋਰ ਨੇ ਪਿਤਾ ਮਹਿਤਾ ਕਾਲੂ ਜੀ ਦੇ ਕੋਲ ਸ਼ਿਕਾਇਤ ਕਰ ਦਿੱਤੀ ਕਿ ਨਾਨਕ ਜੀ ਮੋਦੀਖਾਨੇ ਦੇ ਰਾਸ਼ਨ ਨੂੰ ਗਰੀਬਾਂ ਅਤੇ ਫ਼ਕੀਰਾਂ ਵਿੱਚ ਵੰਡੀ ਜਾ ਰਹੇ ਹਨ। ਤਾਂ ਪਿਤਾ ਮਹਿਤਾ ਕਾਲੂ ਜੀ ਫੇਰ ਤੋਂ ਬਹੁਤ ਦੁਖੀ ਹੋ ਗਏ ਤੇ ਸੁਲਤਾਨਪੁਰ ਪਹੁੰਚ ਕੇ ਬੋਲਣ ਲੱਗੇ ਕਿ ਨਾਨਕ ਇੱਥੇ ਆਣ ਕੇ ਵੀ ਮੋਦੀਖਾਨੇ ਦੇ ਸੱਚੇ ਸੌਦੇ ਨੂੰ ਗਰੀਬਾਂ ਅਤੇ ਫ਼ਕੀਰਾਂ ਵਿੱਚ ਵੰਡੀ ਜਾ ਰਿਹਾ ਹੈ।
ਤੇ ਇਸ ਤਰ੍ਹਾਂ ਤਾਂ ਮੋਦੀਖਾਨੇ ਨੂੰ ਬਹੁਤ ਵੱਡਾ ਘਾਟਾ ਝੱਲਣਾ ਪਵੇਗਾ। ਪਰ ਮੋਦੀਖਾਨੇ ਵਿੱਚ ਰੌਲਾ ਪੈ ਗਿਆ ਕਿ ਗੁਰੂ ਜੀ ਦੇ ਪਿਤਾ ਸੁਲਤਾਨਪੁਰ ਆਏ ਹੋਏ ਹਨ ਅਤੇ ਕਹਿ ਰਹੇ ਹਨ ਕਿ ਨਾਨਕ ਜੀ ਗਰੀਬਾਂ ਨੂੰ 13-13 ਕਹਿ ਕੇ ਜ਼ਿਆਦਾ-ਜ਼ਿਆਦਾ ਸੌਦਾ ਤੋਲ ਕੇ ਦੇ ਰਹੇ ਹਨ। ਹੌਲੀ-ਹੌਲੀ ਇਹ ਗੱਲ ਨਵਾਬ ਦੌਲਤ ਖਾਂ ਦੇ ਕੋਲ ਵੀ ਪਹੁੰਚ ਗਈ ਤੇ ਨਵਾਬ ਖਾਂ ਨੇ ਜਦੋਂ ਪਿਛਲੇ 3 ਮਹੀਨਿਆਂ ਦਾ ਹਿਸਾਬ ਕਰਵਾਇਆ ਤਾਂ ਹਿਸਾਬ ਵਿੱਚ ਮੋਦੀਖਾਨੇ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਮੁਨਾਫ਼ਾ ਹੋਇਆ ਸੀ। ਗੁਰੂ ਜੀ ਦੇ ਜੀਜਾ ਜੀ ਅਤੇ ਸੁਲਤਾਨਪੁਰ ਦੇ ਲੋਕ ਇਸ ਗੱਲ ਤੋਂ ਹੈਰਾਨ ਸਨ ਕਿ ਗਰੀਬਾਂ ਨੂੰ ਜ਼ਿਆਦਾ-ਜ਼ਿਆਦਾ ਵੰਡ ਕੇ, ਫ਼ਕੀਰਾਂ ਨੂੰ ਭੋਜਨ ਛਕਾ ਕੇ ਵੀ ਮੋਦੀਖਾਨੇ ਨੂੰ ਜ਼ਿਆਦਾ ਮੁਨਾਫ਼ਾ ਕਿਵੇਂ ਹੋ ਗਿਆ। ਪੂਰੇ ਸੁਲਤਾਨਪੁਰ ਨਗਰ ਦੇ ਲੋਕ ਇਸ ਗੱਲ ਤੋਂ ਖੁਸ਼ ਸਨ ਕਿ ਨਾਨਕ ਜੀ ਸਭ ਗਰੀਬਾਂ ਦਾ ਖਿਆਲ ਰੱਖਦੇ ਤੇ ਬੜੀ ਹੀ ਇਮਾਨਦਾਰੀ ਦੇ ਨਾਲ ਮੋਦੀਖਾਨੇ ਵਿੱਚ ਨੌਕਰੀ ਕਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ Guru Nanak Dev ji ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਸਬਸਕ੍ਰਾਈਬ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।